Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਹੈਗਾ ਜੀ ਤੇ ਸਾਢੇ ਗਿਆਰਾਂ ਦਾ। ਰੀਤਾ ਸਫਾਈ ਕਰ ਰਹੀ ਸੀ ਤੇ ਮੈਂ ਇੱਥੇ ਲੱਗੀ ਸੀ ਸਬਜ਼ੀ ਕੱਟਣ, ਤੇ ਚਾਹ ਗਿਆਰਾਂ ਵਜੇ ਦੀ ਬਣਾ ਕੇ ਲੈ ਕੇ ਆਏ ਸੀ ਤੇ ਇਹ ਪੀ ਰਹੇ ਆ। ਕੰਮ ਕੁਮ ਕਰ ਲਏ ਸਾਰੇ ਆਪਾਂ ਤੇ ਹੁਣ ਸਾਡਾ ਦੁਪਹਿਰ ਦਾ ਟਾਈਮ ਹੋ ਗਿਆ। ਤੇ ਇੱਥੇ ਮੈਂ ਬਣਾਉਣ ਕੱਟ ਰਹੀ ਹਾਂ ਗਾਜਰਾਂ ਤੇ ਬੰਦ ਗੋਭੀ ਤੇ ਆਲੂ, ਅੱਜ ਇਹ ਸਬਜ਼ੀ ਬਣੇਗੀ। ਤੇ ਹੁਣ ਰੂਟੀਨ ਜਿਹੜਾ ਤੁਹਾਨੂੰ ਸ਼ੇਅਰ ਕਰਦੇ ਹਾਂ। ਤੇ ਪਹਿਲੇ ਵਲੌਗ 'ਚ ਤੁਸੀਂ ਬਹੁਤ ਪਿਆਰ ਦਿੱਤਾ ਤੇ ਉਮੀਦ ਕਰਦੇ ਹਾਂ ਤੁਸੀਂ ਇਹਨੂੰ ਵੀ ਬਹੁਤ ਪਿਆਰ ਦਿਓਗੇ। ਇੱਦਾਂ ਹੀ ਸਾਥ ਸਪੋਰਟ ਦੀ ਬਣਾਈ ਰੱਖਿਓ ਸਾਰੇ ਜਾਣੇ। ਬਹੁਤ ਵਧੀਆ YouTube family ਹੈ ਮੇਰੀ। ਤੇ ਲਓ ਜੀ, ਇੱਥੇ ਮੈਂ ਲੱਗ ਗਈ ਸੀ ਸਬਜ਼ੀ ਕੱਟਣ ਤੇ ਨਾਲ ਨਾਲ ਹੁਣ ਮੈਂ ਚਾਹ ਪੀਵਾਂਗੀ। ਤੇ ਮੈਂ ਨਾ ਇੱਥੇ ਖਰਬੂਜਾ ਵੀ ਕੱਟ ਕੇ ਰੱਖਿਆ ਸੀ, ਅਜੇ ਖਾਧਾ ਨਹੀਂ ਸੀ। ਤੇ ਨਾਲ ਨਾਲ ਅਸੀਂ ਵਲੌਗ ਪਾਕਿਸਤਾਨ ਦਾ ਦੇਖ ਰਹੇ ਸੀਗੇ ਕਿ ਮੈਨੂੰ ਪਾਕਿਸਤਾਨ ਦੇ ਵਲੌਗ ਵੀ ਬੜੇ ਸੋਹਣੇ ਲੱਗਦੇ, ਉਹਨਾਂ ਦੀ ਬੋਲੀ ਬਹੁਤ ਸੋਹਣੀ ਲੱਗਦੀ। ਤੇ ਸਬਜ਼ੀ ਕੱਟ ਲਈ ਹੈ। ਮੈਂ ਕਿਹਾ ਸਬਜ਼ੀ ਕੱਟਣ ਤੋਂ ਬਾਅਦ ਫਿਰ ਮੈਂ ਜਿਹੜੇ ਅਗਲੀ ਜਿਹੜੀ ਰੂਟੀਨ ਹੋਏਗੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੀ। ਇੱਕ ਦਿਨ ਛੱਡ ਕੇ ਹੀ ਹੁਣ ਮੈਂ ਵਲੌਗ ਜਿਹੜੇ ਤੁਹਾਨੂੰ ਪਾ ਰਹੀ ਹਾਂ ਮੈਂ। ਤੇ ਬੰਦ ਗੋਭੀ ਇਹ ਵਾ ਕਿ ਮੈਨੂੰ ਹੁੰਦਾ ਕਿ ਬਸ ਮੇਰੇ ਤੇ ਪਸੰਦ ਨਹੀਂ, ਮਤਲਬ ਗੋ ਬੰਦ ਗੋਭੀ ਨੂੰ ਮੈਨੂੰ ਬਹੁਤ ਹੋਰ ਹੀ ਤਰ੍ਹਾਂ ਲੱਗਦਾ, ਜਾਂ ਤਾਂ ਮਟਰ ਪਏ ਹੋਣ। ਸਰਦੀਆਂ ਵਿੱਚ ਜ਼ਿਆਦਾ ਸਵਾਦ ਲੱਗਦੀ ਮੈਨੂੰ, ਗਰਮੀਆਂ 'ਚ ਨਹੀਂ, ਪਰ ਹਸਬੈਂਡ ਨੂੰ ਬਹੁਤ ਸਵਾਦ ਲੱਗਦੀ, ਇਸ ਕਰਕੇ ਇਹ ਬੰਦ ਗੋਭੀ ਹਮੇਸ਼ਾ ਹੀ ਚੱਕ ਲਿਆਂਦੇ। ਤੇ ਫਿਰ ਮੈਂ ਮਦਰਾਸੀ ਗਾਜਰਾਂ, ਦੂਜੀਆਂ ਗਾਜਰਾਂ ਤੇ ਹੈ ਹੀ ਨਹੀਂ ਸੀ, ਮੈਂ ਚਲੋ ਆਲੂ ਵਿੱਚ ਪਾ ਲਾਂਗੀ ਤੇ ਨਾਲ ਗਾਜਰਾਂ ਪਾ ਕੇ ਤੇ ਵਧੀਆ ਸਬਜ਼ੀ ਬਣ ਜਾਂਦੀ ਜਰਾ। ਤੇ ਇਹ ਲੱਗ ਗਈ ਸੀ ਮੈਂ ਕੱਟਣ। ਤੇ ਇੱਧਰ ਮੇਰਾ ਖਰਬੂਜਾ ਕੱਟਿਆ ਪਿਆ ਸੀ, ਹੁਣ ਮੈਂ ਚੱਲ ਖਰਬੂਜਾ ਵੀ ਖਾ ਹੀ ਲੈਂਦੇ। ਤੇ ਸਵੇਰੇ ਸਵੇਰੇ ਇਹੀ ਹੁੰਦਾ ਕਿ ਜ਼ਿਆਦਾ ਹੈਵੀ ਬ੍ਰੇਕਫਾਸਟ ਨਹੀਂ ਕਰਦੇ ਅਸੀਂ। ਸਭ ਰੋਟੀ ਜਿਹੜੀ ਸਾਢੇ ਬਾਰਾਂ ਡੇਢ ਵਜੇ, ਮਤਲਬ ਸਾਡੀ ਇਹ ਡੇਢ ਵਜੇ ਰੋਟੀ ਜਿਹੜੀ ਤਿਆਰ ਹੋ ਜਾਂਦੀ ਆ ਦੁਪਹਿਰ ਦੀ। ਤੇ ਇਸ ਤੋਂ ਬਾਅਦ ਫਿਰ ਮੇਰੇ ਜਿਹੜੇ ਅਗਲੇ ਕੰਮ ਕਰਨੇ ਹੁੰਦੇ ਉਹ ਮੈਂ ਕਰਨ ਲੱਗ ਜਾਂਦੀ ਹਾਂ। ਤੇ ਇੱਥੇ ਮੈਂ ਸਵੇਰ ਦੇ ਉੱਠ ਕੇ ਚਾਦਰਾਂ ਵਗੈਰਾ ਝਾੜ, ਡਸਟਿੰਗ ਕਰ, ਸਾਰਾ ਰੀਤਾ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਸਾਰਾ ਕੰਮ ਕਰ ਲੈਂਦੀ ਹਾਂ। ਤੇ ਗਰਮੀ ਇੰਨੀ ਹੋਈ ਪਈ, ਹੁਣ ਬੱਦਲ ਵੀ ਬਹੁਤ ਹੋਏ ਪਏ ਨੇ, ਪਰ ਗਰਮੀ ਬਹੁਤ ਹੈ। ਹੁਣ ਮੈਨੂੰ ਲੱਗਦਾ ਇਸ ਵਾਰ ਮੀਂਹ ਵਗੈਰਾ ਜਿਹੜੇ ਘੱਟ ਹੀ ਪਏ ਨੇ, ਉਹ ਬੱਦਲਵਾਈ ਬਣੀ ਰਹਿੰਦੀ ਆ ਤੇ ਮੀਂਹ ਘੱਟ ਪੈ ਰਹੇ ਨੇ। ਤੇ ਅੱਜ ਬੱਦਲ ਜਿਹਾ ਹੋਇਆ ਥੋੜ੍ਹਾ ਜਿਹਾ ਤੇ ਇਸ ਕਰਕੇ ਏਸੀ ਨਹੀਂ ਸੀ ਲਗਾਇਆ ਅਸੀਂ, ਕਿ ਨਹੀਂ ਤਾਂ ਇਸ ਟਾਈਮ 'ਤੇ ਦਸ ਗਿਆਰਾਂ ਵਜੇ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ ਤੇ ਪਸੀਨਾ ਬਹੁਤ ਜ਼ਿਆਦਾ ਆਉਂਦਾ ਕਿਚਨ 'ਚ। ਤਾਂ ਤੁਹਾਨੂੰ ਪਤਾ ਜਦੋਂ cooking ਕਰਦੇ ਹਾਂ ਉਦੋਂ ਤਾਂ ਮਸ ਇੰਨਾ ਪਸੀਨਾ ਆਉਂਦਾ, ਬਹੁਤ ਜ਼ਿਆਦਾ ਆਉਂਦਾ। ਤੇ ਇਸੇ ਅਸੀਂ ਗੱਲਾਂ ਕਰ ਰਹੇ ਸੀ ਤੇ ਥੋੜ੍ਹਾ ਖਰਬੂਜਾ ਮੈਂ ਖਾਣ ਲੱਗ ਗਈ।
ਤੇ ਮੈਂ ਕਿਹਾ ਚਲੋ ਨਾਲ ਇਸ ਤੋਂ ਬਾਅਦ ਖਰਬੂਜੇ ਤੋਂ ਬਾਅਦ ਮੈਂ ਚਾਹ ਪੀਵਾਂਗੀ। ਤੇ ਪਹਿਲਾਂ ਮੈਂ ਚਾਹ ਪੀਣ ਲੱਗੀ, ਫਿਰ ਮੈਂ ਮੇਰਾ ਦਿਲ ਨਹੀਂ ਕਰਨਾ ਖਰਬੂਜਾ ਖਾਣ ਨੂੰ, ਚੱਲ ਮੈਂ ਇਹਨੂੰ ਖਾ ਲੈਂਦੀ ਹਾਂ। ਇਸ ਟਾਈਮ 'ਤੇ ਹੁੰਦਾ ਥੋੜ੍ਹਾ ਨਾ ਭੁੱਖ ਜਿਹੀ ਲੱਗੀ ਹੁੰਦੀ ਆ ਤੇ ਥੋੜ੍ਹਾ ਫਰੂਟ ਜਾਂ ਖਾ ਲਓ, ਜੇ ਨਾ ਚਾਹ ਦੇ ਨਾਲ ਕੋਈ ਬਿਸਕਿਟ ਵਗੈਰਾ ਲੈ ਆਓ ਜਾਂਦੇ ਤੇ
ਫਰੈਂਡ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅੱਛਾ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਟਾਈਮ ਹੋ ਗਿਆ ਬਾਰਾਂ ਵਜੇ ਦਾ ਤੇ ਇੱਥੇ ਮੈਂ ਸਬਜ਼ੀ ਕੱਟ ਲਈ ਹੈ, ਬੰਦ ਗੋਭੀ ਕੱਟੀ ਹੈ ਔਰ ਮਦਰਾਸੀ ਗਾਜਰਾਂ ਔਰ ਆਲੂ ਔਰ ਲਸਣ ਪਿਆਜ਼ ਕੱਟ ਕੇ ਰੱਖਿਆ। ਤੇ ਇੱਧਰ ਮੈਂ ਸਬਜ਼ੀ ਇਹ ਲਈ ਸੀ, ਇਹ ਸਾਰੀ ਧੋ ਕੇ ਰੱਖੀ ਹੈ, ਸ਼ਿਮਲਾ ਮਿਰਚ, ਬੈਂਗਣ, ਮੂਲੀ, ਬੀਨਸ ਔਰ ਹਲਵਾ ਕੱਦੂ, ਇਹਨਾਂ ਨੂੰ ਧੋ ਕੇ ਰੱਖ ਲਿਆ। ਔਰ ਇਹ ਮੈਂ ਪਨੀਰ ਕੱਢ ਕੇ ਰੱਖਿਆ ਹੋਇਆ ਤੇ ਇਹਦੀ ਭੁਰਜੀ ਬਣਾ ਦਾਂਗੀ ਵਰਿਆਮ ਨੂੰ। ਤੇ ਫਿਲਹਾਲ ਇਹਨੂੰ ਧੋਵਾਂਗੀ ਨਮਕ ਪਾ ਕੇ ਤੇ ਇਹਨਾਂ ਨੂੰ ਸਾਰਿਆਂ ਨੂੰ ਧੋ ਕੇ ਰੱਖ ਲੈਂਦੀ ਹਾਂ। ਤੇ ਇਸ ਤੋਂ ਬਾਅਦ ਇਹ ਜਦੋਂ ਥੋੜ੍ਹਾ ਜਿਹਾ ਇਹ ਡਰਾਈ ਜਿਹੇ ਹੋ ਜਾਣਗੇ ਤੇ ਉਸ ਤੋਂ ਬਾਅਦ ਮੈਂ ਤੜਕਾ ਲਗਾਵਾਂਗੀ। ਤੇ ਗਰਮੀ ਇੰਨੀ ਹੋਈ ਪਈ ਹੈ ਨਾ ਫਰੈਂਡ, ਬਹੁਤ ਜ਼ਿਆਦਾ ਗਰਮੀ ਹੋਈ ਪਈ, ਕੰਮ ਕਰਨ ਨੂੰ ਬਿਲਕੁਲ ਨਹੀਂ ਦਿਲ ਕਰਦਾ। ਤੇ ਤੁਸੀਂ ਪਹਿਲੀ ਵੀਡੀਓ ਨੂੰ ਮੇਰੇ ਬਹੁਤ ਪਿਆਰ ਦਿੱਤਾ ਤੇ ਇੱਦਾਂ ਹੀ ਸਾਰੇ ਸਾਥ ਸਪੋਰਟ ਦੇ ਨਾਲ ਤੁਸੀਂ ਨਾਲ ਜੁੜੇ ਰਹੋ। ਤੇ ਚਲੋ ਹੁਣ ਕੰਮ ਕਰਦੇ ਹਾਂ, ਲੱਗਦੇ ਹਾਂ ਤੇ ਇਹਨਾਂ ਨੂੰ ਧੋ ਕੇ ਰੱਖਦੀ ਹਾਂ। ਬਾਕੀ ਜੋ ਵੀ ਕੰਮ ਕਰਾਂਗੀ ਉਹ ਮੈਂ ਤੁਹਾਨੂੰ ਰੂਟੀਨ ਦਿਖਾਵਾਂਗੀ। ਤੇ ਮਿਲਦੇ ਹਾਂ ਫਿਰ ਤੁਹਾਨੂੰ, ਮਿਲਦੇ ਹਾਂ ਫਿਰ ਜੋ ਵੀ ਨੈਕਸਟ ਕੰਮ ਕਰਾਂਗੀ ਉਹ ਤੁਹਾਨੂੰ ਦਿਖਾਵਾਂਗੀ, ਕਿਉਂਕਿ ਮੋਸਟਲੀ ਮੈਂ ਸਫਾਈਆਂ ਵਗੈਰਾ ਸਾਰਾ ਕੁਛ ਹੋ ਗਿਆ। ਗਰਮੀ ਬਹੁਤ ਸੀ ਤੇ ਸਵੇਰੇ ਸਵੇਰੇ ਇਹ ਹੁੰਦਾ ਕਿ ਫਟਾਫਟ ਸਫਾਈਆਂ ਹੋ ਜਾਣ, ਸਭ ਤੋਂ ਵੱਡਾ ਕੰਮ ਹੁੰਦਾ ਕਿ ਬਾਥਰੂਮ ਕਲੀਨ ਹੋ ਜਾਣ, ਸਫਾਈਆਂ ਵਿਹੜੇ ਹੋ ਜਾਣ, ਅੰਦਰ ਤਾਂ ਬੰਦਾ ਕਰਦਾ ਰਹਿੰਦਾ ਹੌਲੀ ਹੌਲੀ ਕੰਮ। ਤੇ ਉਸ ਤੋਂ ਬਾਅਦ ਮੈਂ ਸਬਜ਼ੀ ਕੱਟ ਲਈ ਸੀ ਤੇ ਪੋਚੇ ਵਗੈਰਾ ਸਾਰਾ ਕੁਛ ਹੋ ਗਿਆ। ਤੇ ਇਸ ਤੋਂ ਬਾਅਦ ਮੈਂ ਜਿਹੜਾ ਥੋੜ੍ਹਾ ਜਿਹਾ ਕਲੀਨਿੰਗ ਦਾ ਕੰਮ ਕਰਨਾ ਹੈ ਕਿ ਮੇਰੀ ਇੱਕ ਵਰਿਆਮ ਦੀ ਡੋਰ ਅਲਮੀਰਾ ਨੂੰ ਮੈਂ ਸਾਫ਼ ਕਰਾਂਗੀ, ਉਹ ਸਾਫ਼ ਕਰਾਂਗੀ ਜੇ ਅੱਜ ਹੋ ਸਕਿਆ ਤਾਂ। ਤੇ ਦੋ ਮੇਰੀਆਂ ਸਲਵਾਰਾਂ ਕੱਟੀਆਂ ਪਈਆਂ, ਉਹ ਸੀਣੀਆਂ ਨੇ। ਦੇਖਦੀ ਹੁਣ ਕੰਮ ਮੈਂ ਕਰਨਾ, ਮੈਂ ਸਬਜ਼ੀ ਨੂੰ ਤੜਕਾ ਲਾ ਲਾਂ, ਆਟਾ ਗੁੰਨ ਕੇ ਰੱਖ ਲਾਂ, ਇਸ ਤੋਂ ਬਾਅਦ ਡੇਢ ਵਜੇ ਫੁਲਕੇ ਲਾ ਲਾਂਗੀ। ਤੇ ਟਾਈਮ ਤਾਂ ਹੋ ਗਿਆ ਮੋਸਟਲੀ ਇੱਕ ਦਾ ਟਾਈਮ, ਸਾਢੇ ਬਾਰਾਂ ਦਾ ਟਾਈਮ ਹੋਇਆ ਹੈ ਤੇ ਡੇਢ ਵਜੇ ਤੱਕ ਰੋਟੀ ਜਿਹੜੀ ਤਿਆਰ ਹੋ ਜਾਣੀ, ਕਿਉਂਕਿ ਇੱਕ ਬੰਨੇ ਮੈਂ ਸਬਜ਼ੀ ਰੱਖ ਲਾਂਗੀ, ਇੱਕ ਬੰਨੇ ਫੁਲਕੇ ਲਾ ਲਾਂਗੀ ਤੇ ਇਹ ਕੰਮ ਹੋ ਜਾਏਗਾ। ਉਸ ਤੋਂ ਬਾਅਦ ਜਿਹੜਾ ਅਗਲਾ ਕੰਮ ਕਰਾਂਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਇੱਦਾਂ ਹੀ ਬਣੇ ਰਹੋ। ਤੇ ਚਲੋ ਕੰਮ ਕਰਦੇ ਹਾਂ।
ਤੇ ਇੱਥੇ ਫਰੈਂਡਸ ਮੈਂ ਸਬਜ਼ੀ ਧੋਣ ਲੱਗ ਗਈ ਸੀਗੀ ਤੇ ਗਾਜਰਾਂ ਤੇ ਆਲੂ ਜਿਹੜੇ ਕੱਟੇ ਹੋਏ ਸੀਗੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਾਂਗੀ। ਤੇ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ 'ਚ ਧੋਤੀ ਹੋਈ ਸਬਜ਼ੀ ਤਾਂ ਠੀਕ ਰਹਿੰਦੀ। ਮੈਂ ਪਹਿਲਾਂ ਵੀ ਵੈਸੇ ਜਦੋਂ ਸਬਜ਼ੀ ਲਿਆਂਦੀ ਸੀ ਉਦੋਂ ਵੀ ਧੋ ਕੇ ਰੱਖੀ ਦੀ ਆ ਫਰਿੱਜ 'ਚ, ਪਰ ਇਹ ਫਰੈਸ਼ ਹੀ ਹੈਗੀਆਂ ਸੀ ਗਾਜਰਾਂ ਵੀ ਤੇ ਆਲੂ ਵੀ, ਇਹਨਾਂ ਨੂੰ ਧੋ ਕੇ ਰੱਖ ਲਿਆ। ਲਸਣ ਪਿਆਜ਼ ਮੈਂ ਕੱਟ ਕੇ ਰੱਖ ਲਿਆ। ਤੇ ਜਿਹੜੀ ਬੰਦ ਗੋਭੀ ਸੀ ਮੈਂ ਇਹਦੇ 'ਚ ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾ ਧੋ ਲਾਂਗੀ। ਤੇ ਇਹ ਥੋੜ੍ਹੀ ਜਿਹੀ ਵਿੱਚ ਰਹਿ ਗਏ ਸੀ, ਮੈਂ ਚੱਲ ਇਹਨਾਂ ਨੂੰ ਵੀ ਨਾਲ ਹੀ ਕੱਟ ਲੈਂਦੇ ਬਰੀਕ।
ਅਤੇ ਇਸ ਵਾਰ ਨਾ ਫਰੋਜ਼ਨ ਮਟਰ ਨਹੀਂ ਲੈ ਆਂਦੇ, ਮੈਂ ਲਿਆ ਕੇ ਆਈ ਸੀ ਪਰ ਮੈਂ ਉਹ ਨਮਕੀਨ ਚੌਲ ਬਣਾ ਬਣਾ ਕੇ ਖਤਮ ਹੋ ਗਏ ਅਤੇ ਧਿਆਨ 'ਚ ਨਹੀਂ ਰਿਹਾ, ਅਤੇ ਉਹ ਵਰਤ ਲਓ ਤਾਂ ਚੱਲ ਵਧੀਆ ਰਹਿੰਦੇ, ਥੋੜ੍ਹੇ ਸਬਜ਼ੀ ਜ਼ਿਆਦਾ ਸਵਾਦ ਬਣਦੀ ਮਟਰਾਂ ਦੇ ਨਾਲ। ਅਤੇ ਵਰਿਆਮ ਕਹਿੰਦਾ ਪਨੀਰ ਪਾ ਲਓ, ਮੈਂ ਪਨੀਰ ਮੈਂ ਬਿਲਕੁਲ ਨਹੀਂ ਪਾਉਣਾ। ਅਤੇ ਉਹ ਦੁੱਧ ਨਾ ਥੋੜ੍ਹਾ ਜਿਹਾ ਨਾ ਬਾਹਰ ਰਹਿ ਗਿਆ ਅਤੇ ਮੈਨੂੰ ਲੱਗ ਚਾਹ ਬਣਾਈ ਅਤੇ ਥੋੜ੍ਹਾ ਫੱਟ ਜਿਹਾ ਗਿਆ ਅਤੇ ਉਹਦਾ ਪਨੀਰ ਫਿਰ ਬਣਾ ਲਿਆ ਸੀ ਅਤੇ ਪਨੀਰ ਵਧੀਆ ਬਣ ਗਿਆ ਸੀਗਾ। ਅਤੇ ਇਹ ਮੈਂ ਨਮਕ ਪਾ ਕੇ ਜਦੋਂ ਮੈਂ ਗੋਭੀ ਵਗੈਰਾ ਧੋ ਲੈਂਦੀ ਹਾਂ ਅਤੇ ਬਹੁਤ ਚਿੱਟੀ ਨਿਕਲ ਆਉਂਦੀ ਹੈ। ਫਿਰ ਮੈਂ ਜਿਹੜੇ ਲਸਣ ਔਰ ਪਿਆਜ਼ ਕੱਟਿਆ ਸੀ, ਇਹਨੂੰ ਵੀ ਧੋ ਕੇ ਇੱਕ ਇੱਦਾਂ ਛਾਨਣੇ 'ਚ ਰੱਖ ਲੈਂਦੀ ਹੁੰਦੀ ਹਾਂ। ਜਦੋਂ ਸੁੱਕ ਜਾਂਦਾ ਚੰਗੀ ਤਰ੍ਹਾਂ ਫਿਰ ਮੈਂ ਇਹਦਾ ਤੜਕਾ ਲਗਾਉਂਦੀ ਹੁੰਦੀ ਹਾਂ। ਅਤੇ ਮੈਂ ਪਿਆਜ਼ ਪਹਿਲਾਂ ਵੀ ਛਿੱਲਦੀ ਹਾਂ ਕਿਉਂਕਿ ਅੱਜ ਕੱਲ੍ਹ ਬਲੈਕ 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 ਪਿਆਜ਼ ਆਉਂਦੇ ਨੇ ਇਸ ਕਰਕੇ। ਅਤੇ ਇੱਥੇ ਮੈਂ ਲੱਗ ਗਈ ਸੀਗੀ ਸਬਜ਼ੀ ਰੱਖਣ। ਮੈਂ ਕਿਹਾ ਸਬਜ਼ੀ ਨੂੰ ਰੱਖਦੇ ਹਾਂ ਪਹਿਲਾਂ ਵਿੱਚ ਫਰਿੱਜ 'ਚ, ਕਿ ਫਰਿੱਜ 'ਚ ਰੱਖੀ ਹੋਈ ਸਬਜ਼ੀ ਬਾਹਰ ਚੀਜ਼ਾਂ ਪਈਆਂ ਫਿਰ ਖਰਾਬ ਹੋ ਜਾਂਦੀਆਂ। ਅਤੇ ਇੱਥੇ ਮੈਂ ਫਰਿੱਜ 'ਚ ਰੱਖਣ ਲੱਗ ਗਈ ਕਿਉਂਕਿ ਸਬਜ਼ੀ ਨੂੰ ਮੈਂ ਧੋ ਕੇ ਰੱਖਿਆ ਹੋਇਆ ਸੀ ਆਲਰੇਡੀ। ਅਤੇ ਸਬਜ਼ੀ ਫਰਿੱਜ ਦੇ ਵਿੱਚ ਵੀ ਦੇਖੋ ਮੇਰਾ ਬਹੁਤ ਗਾਹ ਜਿਹਾ ਪਿਆ ਹੋਇਆ, ਅਤੇ ਕਿਉਂਕਿ ਜਿੰਨੀ ਮਰਜ਼ੀ ਸਫਾਈ ਕਰ ਲਓ ਹੈ ਨਾ, ਥੋੜ੍ਹਾ ਜਿਹਾ ਨਾ ਬੱਚੇ ਜਦੋਂ ਚੀਜ਼ ਕੱਢਦੇ ਇੱਧਰ ਉੱਧਰ ਕਰ ਦਿੰਦੇ। ਅਤੇ ਇੱਧਰ ਲੱਸੀ ਲਿਆਂਦੀ ਸੀ, ਉੱਦਾਂ ਹੀ ਪੋਲੀਥੀਨ ਵਿੱਚ ਰੱਖਿਆ ਹੋਇਆ ਲੱਸੀ ਦੇ ਨਾਲ ਹੀ ਲੱਸੀ ਰੱਖੀ ਹੋਈ ਸੀ, ਨਾਲ ਹੀ ਪੋਲੀਥੀਨ ਵਿੱਚ। ਫਿਰ ਹੁਣ ਮੈਂ ਪੋਲੀਥੀਨ ਕੱਢ ਕੇ ਫਿਰ ਲੱਸੀ ਰੱਖੀ ਅਤੇ ਇਹ ਸਬਜ਼ੀ ਜਿਹੜੀ ਲਿਆਂਦੀ ਸੀ ਇਹ ਮੈਂ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਅਤੇ ਹੁਣ ਫਰਿੱਜ ਦੇ ਵਿੱਚ ਰੱਖ ਲਾਂਗੀ। ਅਤੇ ਦੋ ਤਿੰਨ ਦਿਨ ਦੀ ਸਬਜ਼ੀ ਹੈਗੀ ਆ ਅਤੇ ਲੈ ਲਈ। ਅਤੇ ਇੱਥੇ ਮੈਂ ਫਿਰ ਸਵੇਰੇ ਪਹਿਲਾਂ ਇਹੀ ਧੋ ਕੇ ਸਾਰਾ ਕੰਮ ਕੀਤਾ ਅਤੇ ਹੁਣ ਮੈਂ ਇਹਨੂੰ ਅੰਦਰ ਰੱਖਦਾ ਕਿਉਂਕਿ ਫਿਰ ਬਾਹਰ ਪਈ ਜਿਹੜੀ ਨਾ ਮਜ਼ ਮੁਰਝਾ ਜਾਂਦੀ ਆ। ਅਤੇ ਲੱਸੀ ਜਿਹੜੀ ਫਿਰ ਮੈਂ ਇੱਦਾਂ ਕੱਢ ਕੇ ਰੱਖ ਲਾਂਗੀ। ਅਤੇ ਉਹ ਵੈਸੇ ਤਾਂ ਮੈਂ ਮੈਟ ਫਰਿੱਜ 'ਚ ਵਿਛਾਏ ਹੋਏ ਨੇ, ਗੰਦੇ ਉਹ ਨਹੀਂ ਹੁੰਦੇ, ਜਦੋਂ ਕੱਪੜਾ ਮੈਂ ਮਾਰ ਦਿੰਦੀ ਹੁੰਦੀ ਹਾਂ ਅਤੇ ਫਿਰ ਇਹਦੇ ਨਾਲ ਸਾਫ਼ ਰਹਿੰਦੇ ਨੇ। ਅਤੇ ਫਿਰ ਮੈਂ ਟਮਾਟਰ ਹਰੀ ਮਿਰਚ ਵੀ ਕੱਢ ਲਈ ਸੀ, ਹੁਣ ਮੈਂ ਤੜਕਾ ਲਾਵਾਂਗੀ ਸਬਜ਼ੀ ਨੂੰ। ਅਤੇ ਟਾਈਮ ਹੋ ਗਿਆ ਸੀ ਇੱਥੇ ਇੱਕ ਵਜੇ ਦਾ ਅਤੇ ਹੁਣ ਮੈਂ ਲਾਵਾਂਗੀ ਤੜਕਾ ਸਬਜ਼ੀ ਨੂੰ। ਅਤੇ ਇੱਦਾਂ ਹੀ ਨਾਲ ਹੀ ਤੁਹਾਡੇ ਸਾਥ ਸਪੋਰਟ ਦਾ ਜ਼ਰੂਰਤ ਹੈ ਬਹੁਤ ਜ਼ਿਆਦਾ। ਅਤੇ ਇੱਥੇ ਮੈਂ ਕੜਾਹੀ ਰੱਖ ਲਈ ਸੀਗੀ ਅਤੇ ਹੁਣ ਮੈਂ ਲਾਵਾਂਗੀ ਤੜਕਾ। ਤੇਲ ਮੈਂ ਪਾ ਲਿਆ। ਤੇਲ ਪਾਉਣ ਤੋਂ ਬਾਅਦ ਮੈਂ ਲਸਣ ਪਿਆਜ਼ ਜਿਹੜਾ ਛਿੱਲਿਆ ਸੀਗਾ ਅਤੇ ਪਹਿਲਾਂ ਮੈਂ ਪਾਵਾਂਗੀ ਜੀਰਾ। ਅਤੇ ਇੱਧਰ ਮੈਂ ਬੀਨਸ ਲਈਆਂ ਸੀ, ਇਹਨਾਂ ਨੂੰ ਮੈਂ ਧੋ ਕੇ ਰੱਖਿਆ ਸੀ, ਮੈਂ ਚੱਲ ਕੱਟ ਕੇ ਨਾ ਰੱਖ ਲਾਂਗੀ ਅਤੇ ਚੱਲ ਰਾਤ ਨੂੰ ਸਬਜ਼ੀ, ਕਿਉਂਕਿ ਜਿਹੜੀ ਸੁੱਕੀ ਸਬਜ਼ੀ ਹੁੰਦੀ ਹੈ ਇੱਕ ਟਾਈਮ 'ਤੇ ਹੀ ਮਤਲਬ ਖਾਧੀ ਜਾਂਦੀ ਆ। ਪਰ ਚਲੋ ਆਲੂ ਪਾਉਣ ਕਰਕੇ ਥੋੜ੍ਹੀ ਬੰਦ ਗੋਭੀ ਸੀ ਅਤੇ ਗਾਜਰਾਂ ਸੀਗੀਆਂ ਸਾਰੀਆਂ ਅਤੇ ਸਬਜ਼ੀ ਜ਼ਿਆਦਾ ਹੀ ਬਣ ਗਈ ਸੀ, ਰਾਤ ਨੂੰ ਵੀ ਕੰਮ ਆ ਗਈ। ਅਤੇ ਨਾਲ ਨਾਲ ਮੈਂ ਕਿਹਾ ਚੱਲ ਪਨੀਰ ਜਿਹੜਾ ਭੁਰਜੀ ਸੀ ਉਹ ਬਣਾ ਦਾਂਗੀ। ਅਤੇ ਇੱਥੇ ਮੈਂ ਥੋੜ੍ਹੀ ਜਿਹੀ ਹਿੰਗ ਪਾਈ। ਹਿੰਗ ਮੈਂ ਤਾਂ ਪਾਉਂਦੀ ਹੁੰਦੀ ਕਿ ਗੋਭੀ ਹਮੇਸ਼ਾ ਵਾਈ ਹੁੰਦੀ ਤਾਂ ਕਰਕੇ। ਅਤੇ ਥੋੜ੍ਹਾ ਜੀਰਾ ਪਾ ਤਾ। ਫਿਰ ਜਿਹੜਾ ਸੀਗਾ ਮੈਂ ਪਿਆਜ਼ ਔਰ ਲਸਣ ਕੱਟਿਆ ਉਹ ਪਾ ਤਾ। ਬਾਅਦ ਵਿੱਚ ਮੈਂ ਟਮਾਟਰ, ਇੱਕ ਥੋੜ੍ਹਾ ਜਿਹਾ ਅਦਰਕ ਅਤੇ ਹਰੀ ਮਿਰਚ ਪਾਵਾਂਗੀ। ਅਤੇ ਨਾਲ ਜਿਹੜੇ ਮਸਾਲੇ ਨਮਕ ਪਾ ਦਿੱਤਾ, ਜਿਹੜਾ ਮੈਂ ਸਬਜ਼ੀ ਦਾ ਮਸਾਲਾ ਕੱਟਿਆ ਹੋਇਆ ਉਹ ਹਰ ਵਾਰੀ ਤੁਹਾਨੂੰ ਦੱਸਦੀ ਮੈਂ, ਉਹ ਪਾ ਦਿੰਦੀ, ਉਹਦੇ ਨਾਲ ਸਬਜ਼ੀ ਬਹੁਤ ਸਵਾਦ ਬਣਦੀ। ਹਲਦੀ ਪਾ ਦਿੰਦੀ। ਅਤੇ ਮੈਂ ਨਾ ਤੜਕਾ ਲੱਗਣ ਤੋਂ ਬਾਅਦ ਮੈਂ ਇਹ ਵਾਲਾ, ਤੇ ਮੇਰੇ ਨਾ ਅੱਜ ਦੇਖ ਰਹੀ ਸੀ ਸ਼ਾਰਟ ਬਹੁਤ ਹੀ ਆ ਰਹੀਆਂ ਹਲਦੀ ਵਾਲਾ, ਪਾਣੀ 'ਚ ਹਲਦੀ ਪਾ ਕੇ ਕਰਕੇ, ਤੇ ਮੈਂ ਵੀ ਉਹ ਕੀਤਾ ਤੇ ਕਿਸੇ ਨੇ ਸਟੇਟਸ ਲਗਾਏ ਹੋਏ ਸੀ ਕਈਆਂ ਨੇ, ਜਗਬਾਣੀ ਵਾਲੇ ਵੀ ਕਹਿ ਰਹੇ ਸੀਗੇ ਕਿ ਜੀ ਇਹਦੇ ਨਾਲ ਮਤਲਬ ਆਤਮਾ ਆਉਂਦੀ, ਇਹ ਹੁੰਦਾ, ਜੇ ਹੁੰਦਾ, ਪਰ ਅਸੀਂ ਇਹਨਾਂ ਗੱਲਾਂ 'ਤੇ ਵਿਸ਼ਵਾਸ ਨਹੀਂ ਕਰਦੇ ਕਿਉਂਕਿ ਸੱਚੇ ਪਾਤਸ਼ਾਹ ਨੇ ਸਾਨੂੰ ਦੱਸਿਆ ਹੋਇਆ, ਜਦੋਂ ਸੱਚੇ ਪਾਤਸ਼ਾਹ ਦਾ ਨਾਂ ਲੈਂਦੇ ਹਾਂ ਹਮੇਸ਼ਾ ਹੀ ਹਰਦਮ ਉਹਨਾਂ ਦੇ ਨਾਲ, ਨਾ ਹੀ ਅਸੀਂ ਇਹਨਾਂ ਗੱਲਾਂ 'ਤੇ ਵਿਸ਼ਵਾਸ ਕਰਦੇ ਹਾਂ। ਅਤੇ ਪਾਠ ਕਰੋ ਅਤੇ ਸਭ ਠੀਕ ਹੈ ਜੀ। ਅਤੇ ਇਹ ਤਾਂ ਬਸ ਇੱਕ ਉਂਝ ਹੀ ਅਸੀਂ ਕੀ ਕਹਿੰਦੇ ਆ ਹੱਸੇ ਖੇਡੇ ਵਾਲੀ ਗੱਲ ਹੋ ਗਈ ਕਿ ਸਾਰੇ ਜਣਿਆਂ ਨੇ ਕੀਤਾ ਅਤੇ ਮੈਂ ਵੀ ਕਰ ਲਿਆ ਪਾਣੀ 'ਚ ਪਾ ਕੇ ਹਲਦੀ। ਅਤੇ ਮੈਨੂੰ ਕਮੈਂਟ ਵੀ ਆ ਰਹੇ ਸੀ ਕਿ ਮੈਂ ਰਹਿ ਗਈ, ਮੈਂ ਰਹਿ ਗਈ। ਮੈਂ ਕਿਹਾ ਸਾਰੇ ਕਰੋ, ਕੋਈ ਗੱਲ ਨਹੀਂ, ਕਿ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇ ਤਾਂ ਕੁਛ ਨਹੀਂ ਹੁੰਦਾ। ਅਤੇ ਇਹਨਾਂ ਜਿਹੜੀਆਂ ਦ ਜਿਹੜੀਆਂ ਗੱਲਾਂ ਹੈ ਇਹਨਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਅਤੇ ਇੱਦਾਂ ਹੋਣ ਲੱਗੇ ਤਾਂ ਪਤਾ ਨਹੀਂ ਕੀ, ਵਹਿਮਾਂ ਭਰਮਾਂ 'ਚ ਨਹੀਂ ਪੈਣਾ ਚਾਹੀਦਾ, ਕਿਉਂਕਿ ਅਸੀਂ ਤਾਂ ਬਿਲਕੁਲ ਨਹੀਂ ਇਹਨਾਂ ਗੱਲਾਂ ਨੂੰ ਮੰਨਦੇ। ਅਤੇ ਲਓ ਜੀ, ਇੱਥੇ ਮੈਂ ਸਬਜ਼ੀ ਨੂੰ ਲਾ ਲਿਆ ਤੜਕਾ ਅਤੇ ਨਾਲ ਮੈਂ ਤੇਲ ਰੱਖਤਾ ਅਤੇ ਸਾਈਡ 'ਤੇ, ਅਤੇ ਨਾਲ ਪਿਆਜ਼ ਕੱਟਾਂਗੀ ਅਤੇ ਵਰਿਆਮ ਵਾਸਤੇ ਬਣਾ ਦਾਂਗੀ ਨਾਲ ਭੁਰਜੀ। ਅਤੇ ਅੱਜ ਕੱਲ੍ਹ ਟਰੈਂਡ ਹੀ ਚੱਲਿਆ ਹੋਇਆ, ਸਾਰੇ ਜਾਣੇ ਸ਼ੋਰਟਸ ਪਾ ਰਹੇ ਨੇ, ਅਤੇ ਮੈਂ ਕਿਹਾ ਅਸੀਂ ਕਿਉਂ ਪਿੱਛੇ ਰਹਿ ਜਾਈਏ, ਅਸੀਂ ਪਾ ਦਿੰਦੇ ਹਾਂ। ਅਤੇ ਮੈਨੂੰ ਕਮੈਂਟ ਆਇਆ ਸੀ ਤੁਸੀਂ ਲਾਈਟ ਬੰਦ ਕਰਕੇ ਫੇਰ ਕਰਨਾ ਸੀਗਾ, ਅਤੇ ਮੈਂ ਤਾਂ ਵੈਸੇ ਲਾਈਟ ਉਂਝ ਹੀ ਕਰ ਦਿੱਤਾ ਅਤੇ ਮੈਂ ਕਿਹਾ ਚਲ ਸ਼ੋਰਟ ਪਾ ਦਿੰਦੇ ਹਾਂ। ਅਤੇ ਇੱਥੇ ਮੈਂ ਪਿਆਜ਼ ਕੱਟਣ ਲੱਗ ਗਈ। ਪਿਆਜ਼ ਕੱਟ ਕੇ ਅਤੇ ਜਿਹੜਾ ਤੇਲ ਮੈਂ ਗਰਮ ਕਰਨ ਨੂੰ ਰੱਖ ਲਿਆ ਸੀਗਾ, ਅਤੇ ਇਹ ਵਾਲੀ ਮੈਂ ਕਰਦ ਜਿਹੜੀ ਲਈ ਸੀ ਨਾ, ਇਹਦੇ ਨਾਲ ਦੰਦੇ ਨਹੀਂ ਸੀ ਹੈਗੇ ਅਤੇ ਮੈਂ ਫਿਰ ਹੱਥ ਨਾਲ ਹੀ ਕੱਟੇ ਨੇ, ਅਤੇ ਮੈਂ ਵੈਸੇ ਬੋਰਡ 'ਤੇ ਹੀ ਕੱਟਦੀ ਹੁੰਦੀ ਹਾਂ। ਅਤੇ ਥੋੜ੍ਹਾ ਜੀਰਾ ਪਾਇਆ, ਪਿਆਜ਼ ਪਾਇਆ, ਇੱਕ ਟਮਾਟਰ ਪਾਵਾਂਗੀ, ਹਰੀ ਮਿਰਚ ਪਾਵਾਂਗੀ ਅਤੇ ਪਿਆਜ਼ ਨੂੰ ਜ਼ਿਆਦਾ ਬਰਾਊਨ ਨਹੀਂ ਕਰਾਂਗੀ, ਲਾਈਟ ਬਰਾਊਨ ਹੀ ਰੱਖਾਂਗੀ। ਅਤੇ ਨਾਲ ਨਾਲ ਮੈਂ ਉਹਦੇ 'ਚ ਕੜਛੀ ਮਾਰੀ ਜਾਵਾਂ। ਮੈਂ ਕਿਹਾ ਚਲ ਖੜ੍ਹੇ ਖੜ੍ਹੇ ਬੜਾ ਕੰਮ, ਗਰਮੀ ਵਿੱਚ ਕੰਮ ਕਰਨੇ ਇੰਨੇ ਔਖੇ ਹੋਏ ਪਏ ਨੇ ਬਹੁਤ ਜ਼ਿਆਦਾ। ਅਤੇ ਇੱਦਾਂ ਹੀ ਕਿ ਮੈਨੂੰ ਹੁੰਦਾ ਕਿ ਚਲੋ ਜੇ ਅਸੀਂ ਇੱਕ ਚੀਜ਼ ਕਰ ਰਹੇ ਹਾਂ ਅਤੇ ਨਾਲ ਨਾਲ ਲੱਗਦਾ ਦੂਸਰਾ ਕੰਮ ਵੀ ਹੋ ਜੇ ਕਿਚਨ 'ਚ, ਅਤੇ ਜਲਦੀ ਕੰਮ ਮੁੱਕ ਜਾਂਦਾ। ਅਤੇ ਨਾਲ ਹੀ ਮੈਂ ਆਟਾ ਗੁੰਨ ਕੇ ਰੱਖ ਲਿਆ ਸੀਗਾ ਫੁਲਕੇ ਲਾਉਣ ਵਾਸਤੇ, ਅਤੇ ਇੱਥੇ ਇੱਕ ਵੱਜ ਗਿਆ ਸੀ, ਡੇਢ ਵਜੇ ਮੈਂ ਫੁਲਕੇ ਲਾਵਾਂਗੀ ਕਿ ਡੇਢ ਵਜੇ ਮੰਮੀ ਰੋਟੀ ਥੱਲੇ ਭੇਜਣੀ ਹੁੰਦੀ, ਇਸ ਕਰਕੇ ਡੇਢ ਵਜੇ ਫੁਲਕੇ ਲਾ ਕੇ, ਅਤੇ ਕਿਉਂਕਿ ਉਹ ਵੀ ਸਵੇਰੇ ਬ੍ਰੇਕਫਾਸਟ 'ਚ ਥੋੜ੍ਹਾ ਹੀ ਫਰੂਟ ਵਗੈਰਾ ਹੀ ਲੈਂਦੇ ਆ, ਅਤੇ ਰੋਟੀ ਇਸ ਕਰਕੇ ਜਲਦੀ ਬਣ ਜਾਂਦੀ ਸਾਡੀ। ਅਤੇ ਨਮਕ ਪਾ ਤਾ, ਹਲਦੀ ਪਾ ਤੀ, ਹਰੀ ਮਿਰਚ ਪਾਈ ਅਤੇ ਟਮਾਟਰ ਮੈਂ ਪਾ ਤਾ ਸੀਗਾ ਪਾਉਣਾ ਇਹਦੇ 'ਚ। ਅਤੇ ਭੁਰਜੀ ਬਹੁਤ ਸਵਾਦ ਬਣ ਗਈ ਸੀ। ਵਰਿਆਮ ਨੂੰ ਤਾਂ ਫਿਰ ਹੋਰ ਮੌਜਾਂ। ਉਹ ਮੈਗੀ ਮਸਾਲਾ ਕਹਿ ਰਿਹਾ ਸੀ, ਪਰ ਮੈਂ ਮਸਾਲਾ ਜਿਹੜਾ ਕੁੱਟਿਆ ਸੀ ਇਹ ਮੈਂ ਪਾ ਦਿੱਤਾ। ਕਹਿੰਦਾ, ਮੈਂ ਕਿਹਾ ਇਹਦੇ ਵਿੱਚ ਪਾ ਦਾਂ ਸਬਜ਼ੀ ਦੇ ਵਿੱਚ ਹੀ ਕੱਟ ਕੇ ਪੀਸ? ਕਹਿੰਦਾ ਨਹੀਂ ਮੰਮਾ, ਅਲੱਗ ਤੋਂ ਬਣਾਓ ਤੁਸੀਂ, ਮੈਂ ਨਹੀਂ ਖਾਣੀ ਇਹ ਵਾਲੀ। ਉਹਨੂੰ ਭੁਰਜੀ ਜ਼ਿਆਦਾ ਸਵਾਦ ਲੱਗਦੀ ਇੱਦਾਂ, ਪਨੀਰ ਦੀ ਭੁਰਜੀ ਜ਼ਿਆਦਾ ਸਵਾਦ ਲੱਗਦੀ ਹੈ। ਅਤੇ ਇਹਨੂੰ ਫਿਰ ਮੈਂ ਇੱਦਾਂ ਹੱਥ ਨਾਲ ਹੀ ਕਰਕੇ ਅਤੇ ਮੈਂ ਵਿੱਚ ਪਾ ਦਿੱਤਾ ਸੀ, ਅਤੇ ਭੁਰਜੀ ਬਣ ਕੇ ਬਹੁਤ ਸਵਾਦ ਹੋ ਗਈ ਸੀਗੀ ਪਨੀਰ ਦੀ। ਅਤੇ ਇੱਕ ਸਾਈਡ 'ਤੇ ਬਹੁਤ ਸੋਹਣੇ ਇਹ ਸਬਜ਼ੀ ਬਣ ਗਈ ਸੀਗੀ ਤੇ ਭੁਰਜੀ ਬਣ ਕੇ ਹੋ ਗਈ ਤਿਆਰ। ਤੇ ਇਹਨੂੰ ਥੋੜ੍ਹਾ ਜਿਹਾ ਦੋ ਕੁ ਮਿੰਟ ਮੈਂ ਰੱਖਾਂਗੀ। ਉਸ ਤੋਂ ਬਾਅਦ ਮੈਂ ਇੱਧਰ ਸਬਜ਼ੀ ਵੀ ਬਣ ਗਈ ਸੀ ਤੇ ਫਿਰ ਹਰਾ ਧਨੀਆ ਵਿੱਚ ਪਾ ਦਿੱਤਾ ਤੇ ਟੈਕਸਚਰ ਵੇਖੋ ਕਿੰਨਾ ਸੋਹਣਾ ਆਇਆ। ਤੇ ਬਾਕੀ ਸਬਜ਼ੀ ਬਹੁਤ ਸਵਾਦ ਸੀਗੀ, ਮੰਮੀ ਨੂੰ ਬੜੀ ਸਵਾਦ ਲੱਗੀ ਭੁਰਜੀ। ਫਿਰ ਮੈਂ ਉਹਨਾਂ ਨੂੰ ਭੇਜਤੀ, ਮੈਂ ਕਿਹਾ ਦੁਪਹਿਰ ਨੂੰ ਲੈ ਲਿਆ ਕਰੋ, ਰਾਤ ਨੂੰ ਨਾ ਲਿਆ ਕਰੋ, ਰਾਤ ਨੂੰ ਹੈਵੀ ਹੁੰਦਾ। ਦੁਪਹਿਰ ਨੂੰ ਪਨੀਰ ਖਾਣਾ ਚਾਹੀਦਾ, ਰਾਤ ਨੂੰ ਫਿਰ ਪਚਦਾ ਨਹੀਂ ਜਲਦੀ। ਤੇ ਇਹਦੇ ਨਾਲ ਹੀ ਹੁਣ ਗੈਸ, ਮੇਰੀ ਆਦਤ ਹੈ ਕਿ ਨਾਲ ਹੀ ਗੈਸ ਸਾਫ਼ ਕਰ ਲੈਣਾ। ਵੈਸੇ ਨਾ ਇਹ ਇਹ ਜਿਹੜੇ ਕੱਚ ਵਾਲੇ ਗਲਾ ਜਿਹੜੇ ਹੁੰਦੇ ਨੇ ਗਲਾਸ ਗੈਸ ਜਿਹੜੇ ਨੇ, ਤੇ ਇਹਨਾਂ ਦੀ ਸਫਾਈ ਬਹੁਤ ਮੰਗਦਾ।
Friends, cooking ਤੇ ਸਬਜ਼ੀ ਰੱਖ ਦਿੱਤੀ ਤੇ ਪਨੀਰ ਦੀ ਭੁਰਜੀ ਬਣ ਚੁੱਕੀ ਆ ਤੇ ਆਟਾ ਗੁੰਨਾਂਗੀ ਹੁਣ। ਗਰਮੀ ਬਹੁਤ ਲੱਗੀ ਆ। ਇੱਧਰ ਜਿਹੜਾ cooking ਕਰਦਾ ਥੋੜਾ ਖਲਾਰਾ ਪਿਆ, ਉਹ ਚੱਕਾਂਗੀ ਹੁਣ, ਤੇ ਇਹ ਜਿਹੜੇ ਬਰਤਨ ਥੋੜੇ ਸਾਫ਼ ਕਰਦੀ ਆ। ਤੇ ਬਾਹਰ ਮੌਸਮ ਬਹੁਤ ਵਧੀਆ ਹੋਇਆ, ਦਿਖਾਉਂਦੀ ਮੈਂ ਤੁਹਾਨੂੰ। ਬਾਹਰ ਦਾ ਮੌਸਮ ਦੇਖਦੇ ਆ, ਬੱਦਲ ਜੇ ਹੋ ਰਹੇ ਆ, ਦੇਖੋ ਬੱਦਲ, ਹਵਾ ਚੱਲ ਪਈ। ਪਰ ਇਧਰੋਂ ਕੋਠੀ ਬਣ ਰਹੀ ਨਾ ਇੱਧਰ, ਤੀਜੀ ਮੰਜ਼ਿਲ ਉਹ ਤਿਆਰ ਕਰ ਰਹੇ ਆ। ਬਹੁਤ ਡਸਟ ਆ ਰਹੀ, ਬਰੀਕ ਬਰੀਕ ਟਾਈਲਾਂ ਕੱਟ ਰਹੇ ਨਾ ਤੇ ਬਹੁਤ ਬਰੀਕ ਬਰੀਕ ਹੋ ਰਿਹਾ ਗੰਦ ਜਿਹਾ, ਮਤਲਬ ਡਸਟ ਜਿਹੀ ਉੱਡ ਉੱਡ ਕੇ ਆ ਰਹੀ ਹੈ। ਸਾਰੀਆਂ ਰੇਲਿੰਗਾਂ ਭਰ ਗਈਆਂ ਫਿਰ, ਤੇ ਦਰਵਾਜ਼ੇ ਹਜੇ ਸਾਫ਼ ਕੀਤੇ ਸੀਗੇ, ਹੁਣ ਫਿਰ ਡਸਟ ਆ ਰਹੀ ਹੈ ਤੇ ਡਸਟ ਦੇ ਨਾਲ ਦਰਵਾਜ਼ੇ ਵੀ ਜਿਹੜੇ ਗੰਦੇ ਜਿਹੇ ਲੱਗਣ ਲੱਗ ਗਏ। ਗੰਦੇ ਮਤਲਬ ਕਹਿਣ ਦਾ ਮਤਲਬ ਡਸਟ ਥੋੜ੍ਹੀ ਆ ਰਹੀ ਹੈ, ਹਵਾ ਚੱਲਦੀ ਹੈ। ਤੇ ਹੁਣ ਆਪ ਇੱਥੇ ਬਾਲਕੋਨੀ 'ਚ ਵੀ ਸਾਰੇ ਪੋਚਾ ਵਗੈਰਾ ਲੱਗ ਗਿਆ ਤੇ ਹੁਣ ਮੈਂ ਨੰਗੀ ਪੈਰੀਂ ਹਾਂ, ਪਰ ਮੈਨੂੰ ਲੱਗਦਾ ਜਿਵੇਂ ਮਿੱਟੀ ਆ, ਕਿਉਂਕਿ ਹਵਾ ਚੱਲੀ ਹੈ ਤੇ ਉਹ ਟਾਈਲਸ ਕੱਟ ਰਹੇ ਨੇ ਤੇ ਉਹਦੇ ਕਰਕੇ ਸਾਰਾ ਡਸਟ ਆ ਰਹੀ ਹੈ। ਤੇ ਚਲੋ ਇਹ ਵੀ ਥੋੜ੍ਹਾ ਕੰਮ ਉਹਨਾਂ ਦਾ ਰਹਿ ਗਿਆ, ਕੰਮ ਤੇ ਕਰਨੇ। ਤੇ ਅੱਜ ਮੈਂ ਦੇਖਦੀ, ਮੈਂ ਸੋਚ ਰਹੀ ਸੀਗੀ ਤੇ ਇੱਧਰ ਨਾ ਰੇਲਿੰਗਾਂ ਆਹ ਵਾਲੀ ਨਾ ਮੈਂ ਰੇਲਿੰਗ ਸਾਫ਼ ਕਰਾਂਗੀ ਸਾਰੀ, ਤੇ ਰੇਲਿੰਗ ਹੁਣ ਮੈਂ ਕਰਨੀ ਨਹੀਂ, ਹੁਣ ਮੈਂ ਕਰਨੀ ਨਹੀਂ ਕਿਉਂਕਿ ਉਹ ਡਸਟ ਆ ਰਹੀ ਹੈ। ਤੇ ਫਿਰ ਦੇਖਦੀ ਸ਼ਾਮ ਨੂੰ ਜੇ ਹਵਾ ਵਗੈਰਾ ਬੰਦ ਹੋਈ, ਫਿਰ ਜੇ ਮੇਰਾ ਟਾਈਮ ਲੱਗਾ ਤੇ ਮੈਂ ਜ਼ਰੂਰ ਕਰਾਂਗੀ। ਤੇ ਹੁਣ ਆਟਾ ਗੁੰਨਦੇ ਆ ਤੇ ਇੱਧਰ ਕੱਪੜੇ ਧੋਤੇ ਪਏ ਲਾਹ ਕੇ ਲਿਆਂਦੇ ਆ, ਇਹਨਾਂ ਨੂੰ ਜੋੜਨਾ। ਤੇ ਪਸੀਨਾ ਬਹੁਤ ਆ ਗਿਆ ਕਿਉਂਕਿ ਕਿਚਨ ਵਿੱਚ ਹੋਣ ਕਰਕੇ ਨਾ ਤੇ ਖਲਾਰਾ ਤਾਂ ਮੋਸਟਲੀ ਪੈ ਹੀ ਜਾਂਦਾ, ਫਿਰ ਨਾਲ ਨਾਲ ਚੱਕਣਾ ਵੀ ਪੈਂਦਾ, ਕਿਉਂਕਿ ਸਬਜ਼ੀ ਕੱਟੀ ਜਾਂ ਉਹ ਮੈਂ ਬੈੱਡ 'ਤੇ ਕੱਟ ਲਈ ਅੱਜ, ਤੇ ਕਿਚਨ 'ਚ ਕੁਛ ਵੀ ਥੋੜ੍ਹੀ ਜਿਹੀ ਚੀਜ਼ ਡਿੱਗ ਜਾਂਦੀ। ਫਿਰ ਮੈਂ ਬਾਅਦ ਵਿੱਚ ਸਾਰਾ ਆਟਾ ਉਟਾ ਗੁੰਨ ਕੇ, ਭਾਂਡੇ ਸਾਫ਼ ਕਰਕੇ, ਉਸ ਤੋਂ ਬਾਅਦ ਮੈਂ ਥੱਲੇ ਵੀ ਪੋਚਾ ਲਗਾ ਦਿੰਦੀ ਹੁੰਦੀ ਕਿਚਨ 'ਚ ਸਾਫ਼, ਜਾਂ ਮੈਂ ਧੋ ਦਿੰਦੀ ਹੁੰਦੀ ਪਾਣੀ ਸੁੱਟ ਕੇ, ਤੇ ਇੱਕ ਵਾਰੀ ਸਫਾਈ ਹੋ ਗਈ ਹੈ ਸਾਰੀ। ਤੇ ਇਹ ਤਾਂ ਚੱਲਦਾ ਹੀ ਰਹਿੰਦਾ ਸਾਰਾ ਦਿਨ ਕੰਮ। ਤੇ ਪਸੀਨਾ ਬਹੁਤ ਆਇਆ, ਪਰ ਇਹ ਕਾਟਨ ਦੀਆਂ ਚੁੰਨੀਆਂ ਬਹੁਤ ਵਧੀਆ ਕਿ ਇਹਦੇ ਨਾਲ ਮਤਲਬ ਪਸੀਨਾ ਵਗੈਰਾ ਪੂੰਝਿਆ ਜਾਂਦਾ ਤੇ ਚੁੰਨੀ ਵੀ ਬੜੀ ਸੋਹਣੀ ਉੱਪਰ ਲੈ ਲੈ ਹੋ ਜਾਂਦੀ ਹੈ। ਤੇ ਤਾਂ ਕਰਕੇ ਮੈਂ ਇਹ ਚੁੰਨੀਆਂ ਜਿਹੜੀਆਂ ਹੋਰ ਲੈ ਕੇ ਆਈ ਹਾਂ ਦੋ ਕੁ। ਮੈਨੂੰ ਬਹੁਤ, ਕਿਉਂਕਿ ਇੱਕ ਮੇਰੇ ਕੋਲ ਦੋ ਕੁ ਹੀ ਹੈ, ਜ਼ਿਆਦਾ ਨਹੀਂ ਕਾਟਨ ਦੀ ਚੁੰਨੀ, ਕਿਉਂਕਿ ਵੈਸੇ ਤਾਂ ਸੂਟਾਂ ਦੇ ਨਾਲ ਲਈਦੀਆਂ ਅਤੇ ਜ਼ਿਆਦਾ ਨਹੀਂ ਹੈਗੀਆਂ। ਅਤੇ ਮੈਨੂੰ ਇਹ ਵਧੀਆ ਲੱਗੀ ਚੁੰਨੀ ਕਿ ਇਹ ਮੇਰੀ ਮੰਮੀ ਨੇ ਦਿੱਤੀ ਸੀ I think ਜਦੋਂ ਡੈਡੀ ਪੂਰੇ ਹੋਏ ਨਾ, ਅਤੇ ਸਾਡੇ ਇੱਥੇ ਰਿਵਾਜ਼ ਹੈ ਕਿ ਬਾਅਦ ਵਿੱਚ ਉਹ ਇੱਕ ਚੁੰਨੀ ਅਤੇ ਫਰੂਟ ਵਗੈਰਾ ਆਪਣੀ ਧੀ ਨੂੰ ਦੇ ਕੇ ਜਾਂਦੇ ਆ। ਪਹਿਲਾ ਕੱਪੜਾ ਲੀੜਾ ਤਾਂ ਲਿਆਂਦੇ ਹੀ ਲਿਆਂਦੇ ਆ, ਬਾਅਦ ਵਿੱਚ ਵੀ ਮਤਲਬ ਮਹੀਨੇ ਬਾਅਦ ਸੋਗ ਬਣਾਈ ਕਹਿੰਦੇ ਆ ਸ਼ਾਇਦ, ਇਹ ਦੁਆਬੇ ਵੱਲ ਹੈਗਾ ਅਤੇ ਅਸੀਂ ਤਾਂ ਮਾਝੇ ਦਾ, ਸਾਡੇ ਇੱਥੇ ਨਹੀਂ ਰਿਵਾਜ਼ ਇਹ ਹੈਗਾ, ਪਰ ਇੱਧਰ ਰਿਵਾਜ਼ ਹੈਗਾ। ਅਤੇ ਫਿਰ ਉਹ ਚੁੰਨੀ ਲੈ ਕੇ ਆਏ ਸੀ। ਮੈਂ ਕਿਹਾ ਤੁਸੀਂ ਦੂਜੀ ਨਾ ਲੈ ਕੇ ਆਇਓ ਗੁਲਾਬੀ ਗੋਟੇ ਗਾਟੇ ਵਾਲੀ, ਤੁਸੀਂ ਸਿੰਪਲ ਚੁੰਨੀ ਲੈ ਕੇ ਆਇਓ ਜਿਹੜੀ ਮੈਂ ਲੈ ਕੇ ਹੰਢਾ ਲਾਂ। ਅਤੇ ਇਹ ਵਾਲੀ ਚੁੰਨੀ ਮੈਨੂੰ ਬੜੀ ਵਧੀਆ ਲੱਗੀ ਅਤੇ ਇਹਦੇ ਨਾਲ ਪਸੀਨਾ ਪਸੂਨਾ ਵਾਹਵਾ ਪੂੰਝਿਆ ਜਾਂਦਾ। ਚਲੋ ਜੀ, ਸਬਜ਼ੀਆਂ ਬਣ ਗਈਆਂ, ਹੁਣ ਆਟਾ ਗੁੰਨ ਲਈਏ ਅਤੇ ਜਿਹੜਾ ਕੰਮ ਹੁਣ ਅੱਗੇ ਕਰਾਂਗੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਣੇ ਰਹੋ ਇੱਦਾਂ ਹੀ ਮੇਰੇ ਨਾਲ।
ਅਤੇ ਇੱਥੇ ਮੈਂ ਸਬਜ਼ੀ ਦੇਖਣ ਆ ਗਈ ਸੀਗੀ। ਫਿਰ ਮੈਂ ਨਾ ਦੂਸਰੇ ਸਾਰੇ ਕੰਮ ਕਰਕੇ, ਬਰਤਨ ਵਗੈਰਾ ਸਾਫ਼ ਜਿਹੜੇ ਵੀ ਕਰਕੇ, ਸਬਜ਼ੀ ਬਣ ਗਈ ਸੀ ਬਹੁਤ ਸੋਹਣੀ। ਅਤੇ ਬਾਕੀ ਹੁਣ ਜਿਹੜਾ ਵੀ ਗੈਸ ਵਗੈਰਾ ਲਾਗੋਂ ਮੈਂ ਸਾਰਾ ਸਾਫ਼ ਕਰਨ ਲੱਗ ਗਈ, ਕਿ ਇੱਦਾਂ ਵੀ ਬਹੁਤ ਜ਼ਿਆਦਾ ਖਿਲਾਰਾ ਹੋ ਜਾਂਦਾ ਜਦੋਂ cooking ਕਰਦੇ ਆ ਨਾ। ਅਤੇ ਫਿਰ ਜਿਹੜੇ ਭਾਂਡੇ ਸੀ ਮੈਂ ਉਹ ਲਗਾ ਦਾਂਗੀ ਨਾਲ ਨਾਲ, ਕਿ ਨਾਲ ਨਾਲ ਹੁੰਦਾ ਕਿ ਜਿਹੜਾ ਕੰਮ ਮੁੱਕਦਾ ਹੀ ਜਾਵੇ। ਅਤੇ ਇੱਥੇ ਬੀਨਸ ਜਿਹੜੀਆਂ ਮੈਂ ਧੋ ਕੇ ਰੱਖੀਆਂ ਜਿਹੜੀਆਂ ਸੀ, ਮੈਂ ਇਹਨਾਂ ਨੂੰ ਮਨ 'ਚ ਸੋਚ ਰਹੀ ਸੀ ਮੈਂ ਕੱਟ ਲਾਂ, ਅਗਰ ਜੇ ਸ਼ਾਮ ਨੂੰ ਬਣਾਉਣੀਆਂ ਪਈਆਂ ਤਾਂ ਬਣਾ ਲਾਂਗੇ। ਅਤੇ ਮੈਂ ਸਾਰੇ ਬਰਤਨ ਵਗੈਰਾ ਲਗਾ ਲਏ। ਇੱਥੇ ਮੈਂਗੋ ਕੱਢਿਆ ਹੋਇਆ ਸੀਗਾ ਵਰਿਆਮ ਵਾਸਤੇ ਸ਼ਾਮ ਨੂੰ, ਅਤੇ ਇਹਦਾ ਸ਼ੇਕ ਬਣਾਵਾਂਗੇ। ਇੱਥੇ ਮੈਂ ਭਾਂਡੇ ਸਾਫ਼ ਕਰਨ ਲੱਗ ਗਈ ਸੀ। ਅਤੇ ਅੱਜ ਦਾ ਵਲੋਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੋਗ ਲੈ ਕੇ ਆਉਂਦੇ ਹਾਂ। ਤਦ ਤੱਕ ਦੀ ਜੀ ਸਤਿ ਸ਼੍ਰੀ ਅਕਾਲ, okay, bye bye, take care. ਅਤੇ ਸਬਜ਼ੀ ਬਣ ਕੇ ਤੇ ਹੁਣ ਮੈਂ ਪਾ ਦਾਂਗੀ ਹਰਾ ਧਨੀਆ। ਅਤੇ ਦੇਖੋ ਜੀ ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਾ, ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ।